ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਗੁਰਦੁਆਰਾ ਸਾਹਿਬ ਵਲੌਗ ਵਿੱਚ। ਅੱਜ ਦਿਨ ਸੋਮਵਾਰ, ਨਾਨਕਸ਼ਾਹੀ 7 ਮੱਘਰ ਮਾਘ ਤੇ 19 ਤਰੀਕ, ਪਹਿਲਾ ਮਹੀਨਾ 2026। ਅੰਗ ਨੰਬਰ ਬਖਸ਼ਿਸ਼ ਹੋਈ ਆਪਾਂ ਨੂੰ 683 ਤੋਂ। ਧਨਾਸਰੀ ਮਹਲਾ ਪੰਜਵਾਂ, ਪੰਜਵੇਂ ਪਾਤਸ਼ਾਹ ਜੀ ਘਰ 12ਵੀਂ ਵਿੱਚ ਆਪਾਂ ਨੂੰ ਸਰਵਣ ਕਰਾਉਂਦੇ ਨੇ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਰਹਾਉ। ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਤੇ ਆਓ ਆਪਾਂ ਲਿਖਣਾ ਸ਼ੁਰੂ ਕਰਦੇ ਹਾਂ ਅਰਥਾਵਲੀ। ਜੁੜੇ ਰਹੋ।
ਸੋ ਕਰੇ ਜਿਤ ਸੇ ਰਜਾਏ, ਸੋ ਕਰੇ ਜਿਤ ਸੇ ਰਜਾਏ, ਬੋਲੋ ਸਤਿਨਾਮ
ਸ੍ਰੀ ਵਾਹਿਗੁਰੂ। ਪੌੜੀ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਸੋ ਕਰਤਾ ਕਾਦਰ ਕਰੀਮ ਦੇਈ ਪੀਆ ਰਿਜਕ ਸੰਬਾਹੇ। ਸਾਈ ਕਾਰ ਕਮਾਵਣੀ ਧੁਰ ਛੋਡੀ ਤਿਨੈ ਪਾਹੇ। ਨਾਨਕ ਏਕੀ ਬਾਹਰੀ ਹੋਰ ਦੂਜੀ ਨਾਹੀ ਜਾਏ। ਸੋ ਕਰੇ ਜਿਤ ਸਹਿ ਰਜਾਏ, ਸੋ ਕਰੇ ਜਿਤ ਸਹਿ ਰਜਾਏ ਸੁਧ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਵਾਹਿਗੁਰੂ, ਵਾਹਿਗੁਰੂ। ਪਰਮਾਤਮਾ ਨੂੰ ਸਦਾ ਨਮਸਕਾਰ ਕਰਿਆ ਕਰੋ।
ਵਾਹਿਗੁਰੂ ਜੀ। ਡਿਠਾ ਸਭ ਸੰਸਾਰ, ਡਿਠਾ ਸਭ ਸੰਸਾਰ, ਸੁਪਨਾ ਨਾਮ ਬਿਨ ਤਨ ਤਨ ਹੋਸੀ ਸਾਰ। ਜਾਣੇ ਕੋਈ ਜਨ। ਤਉ ਮੈਂ ਆਇਆ, ਸ਼ਰਣੀ ਆਇਆ, ਪਰੋਸੇ ਆਇਆ, ਕਿਰਪਾ ਆਇਆ। ਜਿਉ ਭਾਵੈ ਤਿਉ ਰਾਖੋ ਸੁਆਮੀ, ਮਾਰਗ ਬੁਰੇ ਪੁਠਾਇਆ। ਜਿਉ ਭਾਵੈ ਤਿਉ ਰਾਖੋ ਸੁਆਮੀ, ਮਾਰਗ ਬੁਰੇ ਪੁਠਾਇਆ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਣ ਨਾ ਸਕੋ। ਤੂੰ ਠਾਕੁਰ ਓਛ ਭਗਵਾਨਾ। ਗੁਰੂ ਪਿਆਰੀ, ਗੁਰੂ ਰੂਪ ਸਾਧ ਸੰਗਤ ਜੀਓ, ਲਵਾਓ ਹਾਜ਼ਰੀਆਂ, ਕਰੋ ਰਸਨਾ ਨੂੰ ਪਵਿੱਤਰ। ਸਾਰੀ ਸੰਗਤ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪ ਜੀ ਦੇ ਵੱਡੇ ਭਾਗ ਹਨ, ਜਿਨ੍ਹਾਂ ਨੂੰ ਇਹ ਸਮਾਂ ਪ੍ਰਾਪਤ ਹੁੰਦਾ ਹੈ, ਆਪ ਜੀ ਦੇ ਵੱਡੇ ਭਾਗ ਹਨ, ਕਿਉਂਕਿ ਬਿਨ ਭਾਗਾਂ ਸਤ ਸੰਗ ਨ ਲੱਭੈ,
ਸੰਗਤ ਮੈਲ,
ਬਿਨ ਸੰਗਤ ਮੈਲ ਭਰੀਜੈ ਜੀਉ। ਬਿਨਾਂ ਭਾਗਾਂ ਤੋਂ ਸਤ ਸੰਗਤ ਦੀ ਪ੍ਰਾਪਤੀ ਨਹੀਂ ਹੁੰਦੀ। ਸਤ ਸੰਗਤ ਐਸੀ ਜਾਣੀਐ, ਜਿੱਥੇ ਇੱਕੋ ਨਾਮ ਵਖਾਣੀਐ, ਇੱਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ। ਸਤਿਗੁਰੂ ਕਿਰਪਾ ਕਰ ਰਹੇ ਨੇ 683 ਅੰਗ ਦੇ ਉੱਤੇ। ਧਨਾਸਰੀ ਮਹਲਾ ਪੰਜਵਾਂ, ਘਰ ਬਾਰ੍ਹਵਾਂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੀ ਰਾਗ ਦੇ ਅੰਦਰ ਪੰਜਵੇਂ ਗੁਰੂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੰਗੀਤ ਦੇ 12ਵੇਂ ਘਰ ਦੇ ਵਿੱਚ ਇਹ ਸ਼ਬਦ ਉਚਾਰਨਾ ਕਰਦੇ ਨੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੂਹਰੇ ਜਦੋਂ ਵੀ ਗੁਰਬਾਣੀ ਦਾ ਉਚਾਰਨ ਕੀਤਾ, ਗੁਰੂ ਸਾਹਿਬ ਨੇ ਗੁਰਬਾਣੀ ਦੀ ਰਚਨਾ ਕੀਤੀ, ਪਹਿਲਾਂ ਇੱਕ ਸ਼ਬਦ ਏਕਾ ਪਾਇਆ।
ਇੱਕ ਕਿਸੇ ਵੀ ਅਕਸ਼ਰ ਦਾ ਜੋੜ ਨਹੀਂ ਹੈ। ਇੱਕ ਜਦੋਂ ਪੈਂਦਾ ਹੈ, ਉਹ ਕਿਸੇ ਵੀ ਅੱਖਰ ਦਾ ਜੋੜ ਨਹੀਂ ਹੈ। ਜੇ ਦੋ ਬਣਾਈਏ, 1 ਪਲੱਸ 2, 1 2 ਹੁੰਦੇ। ਜੇ ਤਿੰਨ ਪਾਈਏ, 2 ਪਲੱਸ 1 3 ਹੁੰਦੇ ਨੇ। ਬਾਕੀ ਜਿੰਨੇ ਵੀ ਹਿੱਸੇ ਨੇ, ਜਿੰਨੇ ਵੀ ਅੱਖਰ ਨੇ, ਸਾਰਿਆਂ ਦੇ ਜੋੜ ਹੈ, ਪਰੰਤੂ ਇੱਕ ਦਾ ਕੋਈ ਜੋੜ ਨਹੀਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇੱਕ ਕੀ ਹੈ? ਇੱਕ ਪ੍ਰਮਾਤਮਾ ਹੈ। ਗੋਡ is one, ਪਰਮਾਤਮਾ ਇੱਕ ਹੈ, ਜਿਹਦੇ ਹੁਕਮ ਦੇ ਵਿੱਚ ਇੱਕ ਓੰਕਾਰ ਊੜੇ ਦਾ ਮੂੰਹ ਜਿਹੜਾ ਖੁੱਲ੍ਹਾ ਹੈ। ਜਿੰਨੇ ਵੀ ਨਾਮ ਹਨ, ਜਿੰਨੀ ਵੀ ਗਿਣਤੀ ਹੈ, ਜਿੰਨੀ ਵੀ ਪ੍ਰਕਿਰਤੀ ਹੈ, ਜਿੰਨੇ ਵੀ ਪਸ਼ੂ ਪੰਛੀ ਹਨ, ਇੱਕ ਓੰਕਾਰ ਤੋਂ ਭਾਵ ਹੈ ਕਿ ਇੱਕ ਦੇ ਹੁਕਮ ਦੇ ਵਿੱਚ ਹੀ ਸਾਰੀ ਸ੍ਰਿਸ਼ਟੀ ਦਾ ਪਾਲਣ ਪੋਸ਼ਣ ਹੈ। ਇੱਕ ਦੇ ਹੁਕਮ ਦੇ ਵਿੱਚ ਹੀ ਸਾਰੇ ਕਾਰਜ ਚੱਲਦੇ ਹਨ। ਆਖੋ ਸਤਨਾਮ ਸ੍ਰੀ ਸਤਿਗੁਰ ਪ੍ਰਸਾਦ। ਸਤਿਗੁਰੂ ਦੀ ਕਿਰਪਾ ਦੇ ਨਾਲ ਗੁਰਮੁਖੋ, ਇਹ ਇਲਾਹੀ ਬਾਣੀ, ਰੱਬੀ ਬਾਣੀ ਜਿਹੜੀ ਆਪ ਜੀ ਸਰਵਣ ਕਰ ਰਹੇ ਹੋ, ਇਹ ਸਤਿਗੁਰਾਂ ਦੀ ਕਿਰਪਾ ਦੇ ਨਾਲ ਪ੍ਰਾਪਤੀ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਬ੍ਰਾਹਮਣਵਾਦੀ ਲੋਕ
ਸਤਿ ਸ੍ਰੀ ਅਕਾਲ।
ਕੇਵਲ ਤੇ ਕੇਵਲ ਬ੍ਰਾਹਮਣ ਹੀ ਬਾਣੀ ਪੜ੍ਹ ਸਕਦੇ ਸੀ, ਬਾਣੀ ਸੁਣ ਸਕਦੇ ਸੀ। ਆਮ ਜਨਤਾ ਕੋਈ ਬਾਣੀ ਸੁਣ ਨਹੀਂ ਸਕਦੀ ਸੀ, ਨਾ ਪੜ੍ਹ ਸਕਦੀ ਸੀ, ਕਿਸੇ ਨੂੰ ਅਧਿਕਾਰ ਨਹੀਂ ਸੀ। ਆਖੋ ਸਤਨਾਮ ਸ੍ਰੀ। ਗੁਰਮੁਖੋ, ਜੇ ਕੋਈ ਬਾਈ ਦੀ ਵੇ ਕਿਸੇ ਦੇ ਕੰਨਾਂ ਦੇ ਵਿੱਚ ਬਾਣੀ ਪੈ ਜਾਂਦੀ ਤੇ ਉਹਦੇ ਕੰਨ ਸਦਾ ਲਈ ਬੰਦ ਕਰ ਦਿੱਤੇ ਜਾਂਦੇ ਸਨ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇੰਨਾ ਕਹਿਰ ਹੁੰਦਾ ਸੀ। ਇਹ ਤਾਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਕਿਰਪਾ ਕੀਤੀ ਹੈ ਆਪਣੇ ਤੇ। ਉਹਨਾਂ ਨੇ ਭਾਈ ਸਾਰੇ ਜਗਤ ਨੂੰ, ਕੋਈ ਵੀ ਆਵੇ, ਚਾਹੇ ਨੀਵੀਂ ਜਾਤੀ ਦਾ, ਚਾਹੇ ਕੋਈ ਉੱਚੀ ਜਾਤੀ ਦਾ, ਕੋਈ ਵੀ ਆਵੇ, ਖੱਤਰੀ, ਬ੍ਰਾਹਮਣ, ਸੂਦ, ਵੈਸ, ਕੋਈ ਵੀ ਆਵੇ, ਉਪਦੇਸ਼ ਸਭਨਾ ਕੋ ਸਾਂਝਾ।
ਸਾਂਝਾ।
ਸਾਰਿਆਂ ਨੂੰ ਉਪਦੇਸ਼ ਗੁਰਬਾਣੀ ਦਾ ਪ੍ਰਾਪਤ ਹੋ ਸਕਦਾ, ਹਰ ਇੱਕ ਬਾਣੀ ਪੜ੍ਹ ਸਕਦਾ ਹੈ। ਇਹ ਕਿਹਨੇ ਲੈ ਕੇ ਦਿੱਤਾ ਅਧਿਕਾਰ?
ਗੁਰਮੁਖੋ, ਗੁਰੂ ਨਾਨਕ ਸਾਹਿਬ ਨੇ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਪਹਿਲੇ ਸਮਿਆਂ ਦੇ ਵਿੱਚ ਨਹੀਂ ਆਮ ਬੰਦਾ ਪੜ੍ਹ ਸਕਦਾ ਸੀ, ਨਾ ਸੁਣ ਸਕਦਾ ਸੀ। ਦੂਸਰੀ ਗੱਲ, ਜਿਹੜੀ ਇਸਤਰੀ ਜਾਤੀ ਹੈ, ਪਹਿਲੇ ਤਿੰਨ ਯੁੱਗਾਂ ਦੇ ਵਿੱਚ ਇਹਨੂੰ ਪੈਰ ਦੀ ਜੁੱਤੀ ਦੇ ਸਮਾਨ ਸਮਝਿਆ ਜਾਂਦਾ ਸੀ। ਇਹਨੂੰ ਕਿਤੇ ਕੋਈ ਸਤਿਕਾਰ ਨਹੀਂ ਦਿੱਤਾ ਜਾਂਦਾ ਸੀ। ਇਹ ਤਾਂ ਗੁਰੂ ਨਾਨਕ ਸਾਹਿਬ ਨੇ ਸਤਿਕਾਰ ਲੈ ਕੇ ਦਿੱਤਾ ਹੈ। ਉਹਨਾਂ ਨੇ ਕਿਹਾ, ਭੰਡ ਜੰਮੀਏ ਭੰਡ ਨਿੰਮੀਏ ਭੰਡ ਮੰਗਣ ਵਿਆਹੋ। ਕਹਿੰਦੇ ਭਾਈ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਜਿਹਦੇ ਪੇਟ ਦੇ ਵਿੱਚੋਂ ਦਾਨੀ, ਸੂਰਮੇ ਤੇ ਭਾਈ ਯੋਧੇ ਪੈਦਾ ਹੁੰਦੇ ਨੇ, ਉਹਨੂੰ ਕਿਵੇਂ ਮਾੜਾ ਕਿਹਾ ਜਾ ਸਕਦਾ? ਆਖੋ ਸਤਿਨਾਮ ਸ੍ਰੀ
ਵਾਹਿਗੁਰੂ।
ਗੁਰਮੁਖੋ, ਗੁਰੂ ਨਾਨਕ ਨੇ ਇਸਤਰੀ ਜਾਤੀ ਨੂੰ ਮਹਾਨਤਾ ਲੈ ਕੇ ਦਿੱਤੀ ਹੈ। ਨਹੀਂ ਪਹਿਲੇ ਸਮਿਆਂ ਦੇ ਵਿੱਚ ਇਹਦੀ ਬੜੀ ਦੁਰਦਸ਼ਾ ਹੁੰਦੀ ਸੀ, ਤ੍ਰੇਤਾ, ਦੁਆਪਰ ਤੇ ਸਤਯੁਗ ਦੇ ਵਿੱਚ। ਇਹਨੂੰ ਬੜਾ ਨੀਚਾ, ਨੀਵਾਂ ਸਮਝਿਆ ਜਾਂਦਾ ਸੀ, ਨੀਚਾ ਸਮਝਿਆ ਜਾਂਦਾ ਸੀ। ਇੱਥੋਂ ਤੱਕ ਕਿ ਪੈਰ ਦੀ ਜੁੱਤੀ ਦੇ ਸਮਾਨ ਸਮਝਿਆ ਜਾਂਦਾ ਸੀ। ਆਖੋ ਸਤਿਨਾਮ ਸ੍ਰੀ। ਤਾਂ ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ ਹੈ। ਲਓ ਵਿਚਾਰ। ਬੰਦਨਾ ਹਰ ਬੰਦਨਾ ਗੁਣ ਗਾਵੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੋਪਾਲ।
ਹਾਂਜੀ, ਸੁਸ਼ੋਭਿਤ ਕਰਤੇ ਜੀ ਹੁਕਮਨਾਮਾ ਸਾਹਿਬ ਆਪਾਂ। ਹੇ ਭਾਈ, ਅਰਥਾਵਲੀ ਆ ਗਈ। ਹੇ ਭਾਈ, ਪ੍ਰਮਾਤਮਾ ਦਾ ਨਮਸਕਾਰ ਕਰਿਆ ਕਰੋ, ਪ੍ਰਭੂ ਪਾਤਸ਼ਾਹ ਦੇ ਗੁਣ ਗਾਉਂਦੇ ਰਹੋ। ਰਹਾਉ। ਹੇ ਭਾਈ, ਜਿਸ ਦਿਨ ਜਿਸ ਮਨੁੱਖ ਨੂੰ ਵੱਡੀ ਕਿਰਪਾ ਨਾਲ ਗੁਰੂ ਮਿਲ ਪੈਂਦਾ ਹੈ, ਗੁਰੂ ਦੇ ਰਾਹੀਂ ਪ੍ਰਮਾਤਮਾ ਦੀ ਸੇਵਾ ਭਗਤੀ ਕਰਨ ਨੂੰ ਮਨੁੱਖ ਕਰੋੜ
ਮਾਫ ਕਰਨਾ। ਗੁਰਮੁਖੋ, ਜਿਹੜੇ ਆਪਾਂ ਮੜ੍ਹੀਆਂ ਮਸਾਣਾਂ ਤੇ ਮੱਥੇ ਟੇਕਦੇ ਆ ਨਾ, ਮੱਥੇ ਟੇਕਦੇ ਆ, ਜਿਹੜੀਆਂ ਕਬਰਾਂ ਬਣੀਆਂ ਹੋਈਆਂ ਦੇਖ ਲਿਓ ਕਿਤੇ, ਨੋਟ ਕਰ ਲਿਓ, ਮੁਸਲਮਾਨ ਕਦੇ ਵੀ ਨਮਸਕਾਰ ਨਹੀਂ ਕਰਦਾ, ਉੱਥੇ ਮੱਥਾ ਨਹੀਂ ਟੇਕਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਨਾ ਉੱਥੇ ਦਾਨ ਪੁੰਨ ਕਰੇ, ਇਹ ਤਾਂ ਆਪਣਾ ਹੀ ਲਾਣਾ।